ਸਤਾਈ ਤਰੀਕ ਨੂੰ ਮੂਨਕ ਦੇ ਵਿੱਚ ਵੀ ਆਹ ਕੁਛ ਹੋਣਾ, ਸੋਲਾਂ ਤਰੀਕ ਨੂੰ ਭਟਾਲ ਕਲਾਂ ਦੇ ਵਿੱਚ ਵੀ ਆਹ ਕੁਛ ਹੋਣਾ।
video ਦੇ ਐਂਡ 'ਚ ਮਾਨ ਸਾਹਿਬ ਦਾ ਅਖਾੜਾ ਹੈ, ਜਿਹੜਾ ਮੈਂ ਆਪ ਰਿਕਾਰਡ ਕਰਿਆ ਹੋਇਆ, ਉਹ ਤੁਸੀਂ ਜ਼ਰੂਰ ਦੇਖਿਓ। ਪਰ ਉਹ ਤੋਂ ਪਹਿਲਾਂ ਦੋ ਚਾਰ ਗੱਲਾਂ ਮੇਰੇ ਦਿਲ ਦੀਆਂ, ਉਹ ਜ਼ਰੂਰ ਸੁਣਿਓ। ਪਹਿਲਾਂ video ਦੇਖਦੇ ਹਾਂ, ਉਸ ਤੋਂ ਬਾਅਦ ਦੇਖਿਓ ਅਖਾੜਾ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ ਅੱਜ ਬੱਦਲਵਾਈ ਤਾਂ ਹੋਈ ਪਈ ਹੈ, ਪਰ ਤਾ ਇੰਨਾ ਜ਼ਿਆਦਾ ਹੋਇਆ ਪਿਆ ਨਾ, ਮੈਂ ਮਹਿਸੂਸ ਕਰ ਸਕਦਾ, ਤੁਹਾਨੂੰ ਦੱਸ ਨਹੀਂ ਸਕਦਾ। ਆਹ ਦੇਖੋ, ਬਹੁਤ ਜ਼ਿਆਦਾ ਮਤਲਬ ਹੁਮਸ ਹੋਈ ਪਈ ਹੈ, ਜਿੰਨੀ ਵੀ ਕਹਿ ਦਈਏ। ਮਤਲਬ ਮੈਂ ਹੁਣ ਸ਼ਬਦਾਂ ਨਾਲ ਬਿਆਨ ਨਹੀਂ ਕਰ ਸਕਦਾ ਤੇ ਮਹਿਸੂਸ ਹੀ ਕਰ ਸਕਦਾ। ਬਾਕੀ ਦੋਸਤੋ, ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਹੁੰਦੇ ਹਾਂ ਵੀ ਲੀਡਰਾਂ ਪਿੱਛੇ ਨਾ ਲੜਿਆ ਕਰੋ, ਹੈ ਨਾ। ਮੈਂ ਅਕਸਰ ਹੀ ਗੱਲ ਆਣਾ ਹੁੰਦਾ ਵੀ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਾਰਟੀ ਕੋਈ ਮਰਜ਼ੀ ਹੋਵੇ, ਭਾਵੇਂ ਅਕਾਲੀ ਦਲ ਹੈ, ਕਾਂਗਰਸ ਹੈ, ਆਪ ਹੈ ਜਾਂ ਬੀ ਜੇ ਪੀ ਹੈ, ਕੋਈ ਵੀ ਪਾਰਟੀ ਹੈ, ਸਰਕਾਰਾਂ ਬਦਲਦੀਆਂ ਰਹਿੰਦੀਆਂ। ਐਵੇਂ ਕਿਸੇ ਪਿੱਛੇ ਲੜੋ ਨਾ, ਕਿਸੇ ਪਿੱਛੇ ਪਰਚੇ ਨਾ ਕਟਾਓ, ਹਮੇਸ਼ਾ ਰਲ ਮਿਲ ਕੇ ਰਹੋ, ਕਿਉਂਕਿ ਆਪਾਂ ਹਰ ਰੋਜ਼ ਇੱਕ ਦੂਜੇ ਨੂੰ ਮਿਲਣਾ। ਵੋਟਾਂ ਅੱਜ ਆ ਗਈਆਂ, ਕੱਲ੍ਹ ਨੂੰ ਫੇਰ ਆ ਜਾਣਗੀਆਂ, ਅਤੇ ਐਂ ਹੁਣ ਕਿੰਨਾ ਕੁ ਚਿਰ ਇੱਕ ਦੂਜੇ ਨਾਲ ਆਪਾਂ ਲੜ ਕੇ ਪੂਰੇ ਆ ਜਾਂਗੇ। ਭਰੱਪਾ ਕਾਇਮ ਰੱਖੋ ਆਪਦਾ, ਕਿਉਂਕਿ ਆਪਾਂ ਪਿੰਡ 'ਚ ਰਹਿੰਦੇ ਹਾਂ ਜਾਂ ਯਾਰ ਦੋਸਤ ਹਾਂ, ਇੱਕ ਦੂਜੇ ਨੂੰ ਮਿਲਣਾ ਹੁੰਦਾ ਆਪਾਂ, ਇੱਕ ਦੂਜੇ ਦੇ ਕੰਮ ਵੀ ਪੈਂਦੇ ਹੁੰਦੇ ਆ, ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਵੀ ਸ਼ਰੀਕ ਹੁੰਦੇ ਆਪਾਂ। ਤਾਂ ਕਰਕੇ ਲੜਨਾ ਨਹੀਂ ਚਾਹੀਦਾ, ਪਿਆਰ ਬਣਾ ਕੇ ਰੱਖੋ। ਉਵੇਂ ਗੱਲ ਆਉਂਦੀ ਹੈ ਜਿਵੇਂ ਪਾਰਟੀਆਂ ਦੀ ਗੱਲ ਹੈ, ਜਿਹੜੀਆਂ ਹੁੰਦੀਆਂ ਰਾਜਨੀਤਿਕ ਪਾਰਟੀਆਂ, ਉਵੇਂ ਗੱਲ ਆਉਂਦੀ ਹੈ ਜੀ ਆਪਣੇ ਗਾਇਕਾਂ ਦੀ। ਤੁਹਾਨੂੰ ਪਤਾ ਹੀ ਹੈ Punjab ਦੇ ਵਿੱਚ ਕਿੰਨੇ ਗਾਇਕ ਹੈ, ਕਿੰਨੇ ਲੀਡਰ ਹੈ।
ਹਰੇਕ ਦੇ ਅੱਡੋ ਅੱਡ, ਜਿਵੇਂ ਲੀਡਰ ਨੇ ਆਪਦਾ ਕੰਮ ਕਰਨਾ, ਗਾਇਕਾਂ ਨੇ ਆਪਦਾ ਕਰਨਾ। ਅਤੇ ਅਗਾਂਹ ਗੱਲ ਆ ਜਾਂਦੀ ਹੈ ਜੀ ਫੈਨਾਂ ਦੀ, ਠੀਕ ਹੈ। ਜਿਵੇਂ ਪਾਰਟੀ ਦੇ ਵਰਕਰ ਇੱਕ ਦੂਜੇ ਨਾਲ ਲੜਦੇ ਆ, ਆਈਂ ਸਿੰਗਰਾਂ ਦੇ ਫੈਨ ਲੜਦੇ ਆ। ਆਹ ਹੁਣ ਕਈ ਸਾਲਾਂ ਦਾ ਤਾਂ ਨਵਾਂ ਹੀ ਕੰਮ ਚੱਲਿਆ, ਫਲਾਣੇ singer ਦੇ ਫੈਨ ਫਲਾਣੇ singer ਨਾਲ ਲੜ ਪਏ, ਕੰਟਰੋਵਰਸੀ ਜਿਹਨੂੰ ਆਖਦੇ ਆ, ਗਾਣੇ ਬਣੇ ਕਈ ਉੱਤੇ। ਇਹ ਚੀਜ਼ ਨਹੀਂ ਹੋਣੀ ਚਾਹੀਦੀ, ਠੀਕ ਹੈ। ਇੱਕ ਇੰਟਰਟੇਨਮੈਂਟ ਦਾ ਸਾਧਨ ਹੈ, ਤੁਸੀਂ ਇੰਜੋਏ ਕਰੋ। ਪਹਿਲੀ ਗੱਲ ਤਾਂ ਸਾਰੇ ਸਿੰਗਰਾਂ ਨੂੰ ਸੁਣੋ, ਨਾ ਤੁਹਾਨੂੰ ਸਿੰਗਰਾਂ ਨੇ ਕੁਛ ਦੇਣਾ, ਇਹ ਵੀ ਉਹੀ ਕੰਮ ਹੈ। ਕੰਮ ਤੁਹਾਡੇ ਆਪਸੀ ਭਰਾਵਾਂ ਨੇ ਆਉਣਾ, ਆਪਦੇ ਪਰਿਵਾਰ ਨੇ ਆਉਣਾ, ਆਪਦੇ ਪਿੰਡ ਵਾਲੇ ਨੇ ਆਉਣਾ। ਸਿੰਗਰਾਂ ਪਿੱਛੇ ਵੀ ਲੜਨ ਦਾ ਕਿਸੇ ਨੂੰ ਕੋਈ ਡੱਕਾ ਫਾਇਦਾ ਨਹੀਂ ਗਾ। ਦੱਸ ਦਿਓ ਕਿਹਨੂੰ ਫਾਇਦਾ ਹੋਇਆ। ਹੁਣ ਤੁਸੀਂ ਵੇਖ ਲਓ ਵੀ ਕਈਆਂ ਦੇ ਤਾਂ ਹੁਣ ਜਿਵੇਂ ਦੱਸਦਾ ਤੁਹਾਨੂੰ ਮੈਂ, ਪੁਰਾਣੇ ਬੰਦੇ ਹੁਣ ਆਪਣੇ, ਇਹ ਪਤਾ ਹੁਣ ਤੁਹਾਨੂੰ ਦੱਸਦਾ ਵੀ ਆਪਾਂ ਕਹਿ ਦਿੰਦੇ ਹਾਂ ਨਾ ਵੀ ਫਲਾਣੇ ਦੀ ਜਦਾਈ ਸਾਡੇ ਨਾਲ ਆ, ਵੀ ਸਾਨੂੰ ਉਹ ਪਸੰਦ ਲੱਗਦਾ, ਤੁਹਾਨੂੰ ਉਹ singer ਪਸੰਦ ਆ, ਉਹਦਾ ਕਾਰਨ ਕੀ ਹੈ? ਗੱਲ ਐਂ ਹੈ, ਹੁਣ ਜਿਹੜੇ ਆਪਣੇ ਬਜ਼ੁਰਗ ਸੀਗੇ ਉਹਨਾਂ ਨੂੰ ਉਹਨਾਂ ਦੇ ਸਮੇਂ ਦੇ ਹਿਸਾਬ ਨਾਲ ਜਿਹੜੇ singer ਸੀ ਉਹ ਚੰਗੇ ਲੱਗਦੇ ਸੀ। ਸਦੀਕ ਲਾ ਲਓ ਅਤੇ ਜਾਂ ਜਿਹੜੇ ਪੁਰਾਣੇ ਸੀ ਜਿਵੇਂ ਆਪਣੇ ਕੁਲਦੀਪ ਮਾਣਕ ਸਾਹਿਬ ਹੋ ਗਏ, ਹੋਰ ਬਥੇਰੇ singer ਹੈ, ਸਰਦੂਲ ਸਿਕੰਦਰ ਜੀ ਹੋ ਗਏ, ਜਿਹੜੇ ਪੁਰਾਣੇ ਸੀ। ਅਤੇ ਜਾਂ ਹੁਣ ਜਿਹੜੇ ਹੁਣ ਆਪਣੇ ਫਾਦਰ ਸਾਹਿਬ ਹੈ, ਉਹਨਾਂ ਨੂੰ ਵੀ ਕੁਛ ਕੁ singer ਪਸੰਦ ਆਉਂਦੇ ਆ, ਕੁਛ ਕਿਹੜੇ ਆਪਣੇ ਟਾਈਮ 'ਚ ਆ ਗਏ ਸੀ, ਜਿਵੇਂ ਹਰਭਜਨ ਮਾਨ ਹੋ ਗਿਆ, ਗੁਰਦਾਸ ਮਾਨ ਸਾਹਿਬ ਹੋ ਗਏ, babbumaan ਹੋ ਗਿਆ, ਜਾਂ ਹੋਰ ਕਿੰਨੇ singer ਹੀ ਹੈ ਮਸ਼ਹੂਰ, ਤੁਹਾਨੂੰ ਪਤਾ ਹੀ ਹੈ। ਅਤੇ ਜਾਂ ਜਿਵੇਂ ਜੋੜੀਆਂ ਪਸੰਦ ਆਉਂਦੀਆਂ ਸੀ ਜ਼ਿਆਦਾ, ਜਿਵੇਂ ਸੁਰਜੀਤ ਭੁੱਲਰ ਹੋ ਗਿਆ, ਜਾਂ ਪੁਰਾਣੀਆਂ ਜੋੜੀਆਂ ਬਥੇਰੀਆਂ ਸੀਗੀਆਂ, ਹੂੰ ਜਿਵੇਂ ਸਦੀਕ ਸਾਹਿਬ, ਬੀਬੀ ਰਣਜੀਤ ਕੌਰ, ਸਾਰੇ ਸੁਣਦੇ ਹੋਣੇ ਆਪਾਂ, ਵਿਆਹਾਂ 'ਤੇ ਵੀ ਦੇਖੇ ਆ, ਠੀਕ ਹੈ। ਅਤੇ ਜਿਹੜੇ ਮਤਲਬ ਹੁਣ ਜਵਾਕਾਂ ਦਾ ਜਿਵੇਂ ਟਾਈਮ ਆਇਆ, ਜਿਵੇਂ ਹੁਣ ਜਿਹੜੇ ਜਵਾਕ ਹੁਣ ਅਠਾਰਾਂ ਸਾਲ ਦੇ ਹੋਏ ਆ ਜਾਂ ਵੀਹ ਸਾਲਾਂ ਦੇ ਆ, ਚੌਵੀਆਂ ਦੇ ਆ, ਉਹਨਾਂ ਨੂੰ ਅੱਜ ਦੇ singer ਪਸੰਦ ਆਉਂਦੇ ਆ, ਜਿਵੇਂ Sidhumoosewala ਸਾਹਿਬ ਹੋ ਗਿਆ, ਕਰਨ ਔਜਲਾ ਹੋ ਗਿਆ, ਜਾਂ ਜਿੰਨੇ ਵੀ singer ਆ, ਬਾਈ ਦਲਜੀਤ ਹੋ ਗਿਆ, ਗਿੱਪੀ ਗਰੇਵਾਲ ਹੋ ਗਿਆ, ਜਿੰਨੇ ਵੀ singer ਆ ਨਾਮੀ, ਜਾਂ ਜਿਹੜਾ ਦੇ ਗਾਣੇ ਪਸੰਦ ਆਉਂਦੇ ਆ ਸਮੇਂ ਦੇ ਹਿਸਾਬ ਨਾਲ, ਉਮਰ ਦੇ ਹਿਸਾਬ ਨਾਲ। ਹਰੇਕ ਬੰਦੇ ਨੂੰ ਮਤਲਬ ਆਪਦੇ ਸਮੇਂ ਦੀ, ਆਪਦੀ ਜਵਾਨੀ ਵੇਲੇ ਜਿਹੜਾ singer ਚੰਗਾ ਲੱਗਦਾ ਬੰਦਾ ਉਹਨੂੰ ਸੁਣਦਾ। ਅਤੇ ਤੁਸੀਂ ਅਕਸਰ ਹੀ ਗੱਲ ਸੁਣੀ ਹੋਣੀ, ਪੁਰਾਣੇ ਬਜ਼ੁਰਗ ਆਪਾਂ ਨੂੰ ਆਖਦੇ ਹੁੰਦੇ ਆ, ਆਹ ਆਹ ਕਿਹੜੇ singer ਆ, ਸਾਡੇ ਵੇਲੇ singer ਹੁੰਦੇ ਸੀ। ਉਹੀ ਗੱਲ ਹੈ, ਜਦੋਂ ਆਪਣੇ ਬਜ਼ੁਰਗਾਂ ਦਾ ਟਾਈਮ ਸੀ ਉਹਨਾਂ ਨੂੰ ਉਹ singer ਸਿਰਾ ਲੱਗਦੇ ਸੀ, ਜਦੋਂ ਸ ਆਪਣਾ ਟਾਈਮ ਸੀ ਆਪਾਂ ਨੂੰ ਉਹ ਲੱਗਦੇ ਸੀ। ਹੁਣ ਅਗਾਂਹ ਵਾਲਾ ਜਿਹੜਾ ਟਾਈਮ ਆ ਉਹਨਾਂ ਨੂੰ ਉਹ singer ਚੰਗਾ ਲੱਗਦਾ। ਜਿਹੜੇ ਨੇ ਆਪਦੀ ਜਵਾਨੀ ਵੇਲੇ ਉਹ singer ਦੀ ਚੜ੍ਹਾਈ ਦੇਖੀ ਹੈ, ਉਹਨੂੰ ਉਹੀ singer ਚੰਗਾ ਲੱਗੂਗਾ। ਹੂੰ ਅਤੇ ਬਾਕੀ ਸਾਰੇ ਸਿੰਘ ਸਾਰੇ ਗਾਣੇ ਸਿੰਗਰਾਂ ਦੇ ਗਾਣੇ ਸੁਣੋ ਖਾਂ ਯਾਰ, ਕਿਉਂ ਕਿਸੇ ਨਾਲ ਲੜਨਾ। ਸਾਰੇ singer ਵਧੀਆ ਗਾਣੇ ਗਾਉਂਦੇ ਆ, Punjab ਦੀ ਗੱਲ ਕਰਨ ਵਾਲੇ singer ਬਹੁਤ ਹੈ। Sidhumoosewala ਸਾਹਿਬ ਨੇ ਕਿੰਨੇ ਗਾਣਿਆਂ ਜ਼ਿਕਰ ਕਰਿਆ, babbumaan ਸਾਹਿਬ ਨੇ ਕਿੰਨੇ ਗਾਣਿਆਂ ਜ਼ਿਕਰ ਕਰਿਆ। ਹੂੰ ਕਈ ਗਾਣੇ ਤਾਂ ਮਤਲਬ ਇੰਨੇ ਜ਼ਿਆਦਾ ਢੁੱਕ ਗਏ ਵੀ ਜਿਵੇਂ ਆਪਾਂ ਨਹੀਂ ਕਹਿੰਦੇ ਹੁੰਦੇ ਪ੍ਰੈਡਿਕਸ਼ਨ ਕਰੀਏ ਭਵਿੱਖ ਦੀ, ਬਥੇਰੇ ਗਾਣਿਆਂ 'ਚ ਹੋਈ ਹੈ, ਵਾਧੂ ਗਾਣਿਆਂ 'ਚ। ਤਾਂ ਕਰਕੇ ਦੋਸਤੋ ਆਪਦਾ ਪਿਆਰ ਬਣਾਈ ਰੱਖੋ, ਗਾਣੇ ਸੁਣੋ, ਬਸ ਇੰਟਰਟੇਨਮੈਂਟ, ਆਨੰਦ ਲਓ Music ਦਾ, ਮਾਈਂਡ ਰਿਲੈਕਸ ਕਰੋ, ਲੜੋ ਨਾ ਕਿਸੇ ਪਿੱਛੇ। ਹੂੰ ਕਦੇ ਸੁਣਿਆ ਤੁਸੀਂ ਬਾਲੀਵੁੱਡ ਦੇ ਵਿੱਚ ਐਂ ਹੋਇਆ ਕੱਟੜਵਾਦਤਾ ਸਿੰਗਰਾਂ ਦੇ ਵਿੱਚ? ਲੋਕ ਸੁਣਦੇ, ਅਰਜੀਤ ਸਿੰਘ ਦੇ ਵੀ ਸੁਣਦੇ ਆ, ਬਥੇਰਿਆਂ ਸੁਣਦੇ ਆ, ਵਾਧੂ singer ਹੈ, ਸੋਨੂ ਨਿਗਮ ਦੇ ਸੁਣਦੇ ਆ, ਪਰ ਐਂ ਨਹੀਂ ਕਰਦੇ ਜਿਵੇਂ ਆਪਣੇ ਹਾਲਾਤ ਪੈਦਾ ਹੋ ਜਾਂਦੇ ਆ। ਆਪਣੇ ਤਾਂ ਫੇਕ ਆਈਡੀਆਂ ਬਣਾ ਕੇ ਗਾਲੀ ਗਲੋਚ ਫਲਾਨਾ ਧਮਕਾ, ਇੰਟਰਵਿਊਆਂ ਵੀ ਹੋਣ ਲੱਗ ਜਾਂਦੀਆਂ ਉਸ ਚੀਜ਼ 'ਤੇ। ਹੂੰ ਤਾਂ ਕਰਕੇ ਇਹ ਚੀਜ਼ ਨੂੰ ਤੁਸੀਂ Music ਤੱਕ ਹੀ ਸੀਮਿਤ ਰੱਖੋ, ਇਹ ਮੇਰਾ ਮੰਨਣਾ। ਬਾਕੀ ਹਰੇਕ ਦੀ ਆਪਦੀ ਆਪਦੀ ਸੋਚ ਹੈ, ਆਪਦੀ ਮਰਜ਼ੀ ਹੈ, ਆਪਾਂ ਕਿਸੇ ਦਾ ਮਾਈਂਡ ਤਾਂ ਨਹੀਂ ਚੇਂਜ ਕਰ ਸਕਦੇ। ਹੂੰ ਤਾਂ ਕਰਕੇ Punjabi Music ਏਡੀ ਘੈਂਟ ਚੀਜ਼ ਹੈ, ਗੱਲਾਂ ਹੀ ਛੱਡ ਦਿਓ। ਐਨਰਜੀ ਪੈਦਾ ਕਰਦਾ, ਬੂਸਟ ਪੈਦਾ ਕਰਦਾ ਅਤੇ ਆਪਣੇ ਸੁੱਖ 'ਚ ਵੀ ਕੰਮ ਆਉਂਦਾ, ਦੁੱਖ ਵੀ ਦੂਰ ਕਰਦਾ, ਮਨ ਨੂੰ ਸਕੂਨ ਦੇਣ ਵਾਲੇ ਗਾਣੇ ਬਹੁਤ ਹੈ। ਹੂੰ ਬਾਕੀ ਆਪਣੇ ਤੋਂ ਛਾਪ ਉਹਦੀ ਪਾ ਦਿੰਦੇ ਆ। ਹੁਣ ਗੁਰਦਾਸ ਮਾਨ ਸਾਹਿਬ ਨੇ ਇੰਨੇ ਸਾਲ Punjabi ਮਾਂ ਬੋਲੀ ਸੇਵਾ ਕਰੀ ਹੈ, ਮਾੜੀ ਜਿਹੀ ਗੱਲ 'ਤੇ ਬਸ ਆਈਆਂ ਲੋਕਾਂ ਦਾ ਕੰਮ, ਮੂੰਹ ਕਿਸੇ ਦਾ ਫੜਿਆ ਨਹੀਂ ਜਾਂਦਾ। ਤਾਂ ਕਰਕੇ ਦੋਸਤੋ ਬਸ ਮੈਂ ਤਾਂ ਇੰਨੀ ਗੱਲ ਕਹਿਣਾ ਚਾਹੁੰਦਾ ਵੀ ਸਾਰੇ ਸਿੰਗਰਾਂ ਦੇ ਗਾਣੇ ਸੁਣੋ, ਜੇ ਨਹੀਂ ਵੀ ਚੰਗੇ ਲੱਗਦੇ ਚਲੋ ਕੋਈ ਗੱਲ ਨਹੀਂ, ਮਾੜਾ ਨਾ ਬੋਲੋ ਕਿਸੇ ਨੂੰ। ਇੱਕ ਹੀ ਜ਼ਿੰਦਗੀ, ਇੰਜੋਏ ਕਰੋ, ਪਿਆਰ ਬਣਾ ਕੇ ਰੱਖੋ। ਬਾਕੀ ਦੋਸਤੋ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕੱਲ੍ਹ ਨੂੰ ਮਿਲਾਂਗੇ ਨਵੀਂ video ਨਾਲ, ਨਵੇਂ ਬਲੌਗ ਨਾਲ। ਪਰ ਅੱਜ ਮੈਂ ਤੁਹਾਨੂੰ ਅਖਾੜਾ ਦਿਖਾ ਰਿਹਾ babbumaan ਸਾਹਿਬ ਦਾ, ਜਦੋਂ ਅਸੀਂ ਦਿੜਬੇ ਗਏ ਸੀ। ਇਹ ਮੈਂ ਆਪਦੇ ਫੋਨ ਨਾਲ ਰਿਕਾਰਡ ਕਰਿਆ ਸੀਗਾ, ਉਦੋਂ ਕਿਹੜਾ ਪਤਾ ਸੀ ਆਪਾਂ video ਬਣਾਵਾਂਗੇ ਕਦੇ। ਤੁਸੀਂ ਦੇਖਿਓ, ਬੜਾ ਨਜ਼ਾਰੇਦਾਰ ਅਖਾੜਾ ਸੀ। ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਉਦੋਂ babbumaan ਨੂੰ live ਮਤਲਬ ਦੇਖਿਆ ਸੀ। ਅਖਾੜਾ ਮਿਲਿਆ ਤਾਂ ਪਹਿਲਾਂ ਵੀ ਸੀਗਾ, ਮਤਲਬ live ਅਖਾੜਾ ਪਹਿਲੀ ਵਾਰੀ ਦੇਖਿਆ ਸੀ। ਤੁਸੀਂ ਦੇਖੋ, ਤੁਹਾਨੂੰ ਵੀ ਬਹੁਤ ਵਧੀਆ ਲੱਗੂਗਾ। ਹੁਣ ਦੇਖੋ ਤੇ ਇੰਜੋਏ ਕਰੋ ਅਗਲੀ video ਨੂੰ।
ਹਾਂ, ਦਰਸ਼ਕੋ ਜਾਫੀ ਪਿਆਰ ਨਾਲ, ਪਿਆਰ ਨਾਲ, ਹਾਂ ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ।
ਲਾਠੀ ਚਾਰਜ ਬਿਲਕੁਲ ਨਾ ਕਰੋ ਕਮਲ ਕਰਨ ਬੇਨਤੀ ਹੈ।
ਆ ਗੁਰਵਿੰਦਰ ਧਨੌਰ ਆਓ।
ਬੇਨਤੀ ਹੈ ਪਲੀਜ਼, ਹੁਣ ਆ ਗਿਆ ਤਾਂ ਪਲੀਜ਼
ਸਤਾਈ ਤਰੀਕ ਨੂੰ ਮੋਲਕ ਦੇ ਵਿੱਚ ਵੀ ਆਹ ਕੁਛ ਹੋਣਾ, ਸੋਲਾਂ ਤਰੀਕ ਨੂੰ ਭਟਾਲ ਕਲਾਂ ਦੇ ਵਿੱਚ ਵੀ ਆਹ ਕੁਛ ਹੋਣਾ। ਉਹ ਛੱਬੀ ਤਰੀਕ ਜਿਹੜੀ ਝਾਵਾਂ ਦੇ ਕਬੱਡੀ ਕੱਪ ਦੀ।
ਆਰਾਮ ਨਾਲ ਪਲੀਜ਼, ਆਰਾਮ ਨਾਲ, ਬੈਰੀਕੇਡ ਨੂੰ ਕੋਈ ਨਾ ਹੋਵੇ ਪਲੀਜ਼।
Punjabi ਦਾ ਲੀਜੈਂਡ, Punjabi ਦੀ ਜਾਨ, ਜਿਹੜਾ ਗੋਰੀ ਪੱਟ ਕੇ ਤੇਲ ਦਾ ਬੱਚਾ babbumaan। ਸੋ ਬੈਰੀਕੇਡ ਤੋਂ ਸਾਰੇ ਪਿੱਛੇ ਰਹੋ ਪਲੀਜ਼, ਬੈਰੀਕੇਡ ਤੋਂ ਪਿੱਛੇ ਹੋ ਜਾਓ ਸਾਰੇ। ਸੋ ਪੂਰੀ Punjabi ਵੀਰਾਂ ਨੂੰ ਬੇਨਤੀ ਹੈ ਪਲੀਜ਼ ਨਾ ਕਿਸੇ ਦੇ ਬਾਹਰ ਹੋਣਾ ਤੇ ਸੋ ਦਰਸ਼ਕਾਂ ਨੂੰ ਬੇਨਤੀ ਹੈ ਪਲੀਜ਼ Punjab ਦਾ ਖੂਨ ਦਿਓ, ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ।
ਨੇ ਪਿੰਪਲ ਸਾਨੂੰ ਟੱਚ ਕਰਦੇ ਨੇ ਸੱਜਣਾ ਦੇ ਡਿੰਪਲ।
ਸੱਜਣਾ ਦੇ ਪਿੱਪਲ, ਸੱਜਣਾ ਦੇ ਪਿੱਪਲ, ਸੱਜਣਾ ਦੇ ਪਿੱਪਲ, ਸੱਜਣਾ ਦੇ ਪਿੱਪਲ, ਤੇਰੀ ਪਾਤੀ ਜਵਾਨੀ ਵਰਗਾ ਦਿਖਦੇ ਨੇ ਪਿੱਪਲ, ਸਾਨੂੰ ਕਈ ਹੱਥ ਸੱਜਣਾ ਦੇ ਪਿੱਪਲ।
ਪਰ ਮੁੱਛ ਉਤੋਂ ਨਾਟਕ ਤੂੰ, ਪਰ ਅੰਦਰੋਂ ਵਕੀਲ ਕੁੜੀਏ।
ਲੱਖ ਲੱਖ ਬੱਲੀਏ,
ਕਦੇ ਆਪਣੀ ਵੀ ਸੁਣਾ, ਮੇਰੇ ਦਿਲ ਵਿੱਚ ਤੇਰਾ ਘਰ ਹੋਵੇ। ਕਦੇ ਆਇਆ ਕਰ ਕਦੇ ਜਾਇਆ।
ਦਿਲ ਵਿੱਚ ਤੇਰਾ।